ਪੁਲਿਸ ਘੇਰੇ ਵਿੱਚ ਮੂੰਹ ਲੁਕੋਈ ਖੜ੍ਹੇ ਇਹ ਮੁਲਜ਼ਮ ਦਹਿਸ਼ਤਗਰਦਾਂ ਨਾਲੋਂ ਘੱਟ ਨਹੀਂ, ਕਿਉਂਕਿ Khanna Police ਨੇ ਇਹਨਾਂ ਤਿੰਨਾਂ ਨੂੰ ਨਜਾਇਜ਼ ਹਥਿਆਰਾਂ ਸਮੇਤ ਕਾਬੂ ਕੀਤਾ ਹੈ, ਜੋ ਕਿ ਮੱਧ ਪ੍ਰਦੇਸ਼ ਦੇ ਇੰਦੌਰ ਤੋਂ ਨਜਾਇਜ਼ ਹਥਿਆਰ ਲੈ ਕੇ ਆਏ ਸਨ ਤੇ ਪੰਜਾਬ ਦੇ ਵਿੱਚ ਸਪਲਾਈ ਕਰਨ ਜਾ ਰਹੇ ਸਨ। ਉਹਨਾਂ ਹਥਿਆਰਾਂ ਨਾਲ ਕਿਸ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ, ਇਸ ਬਾਰੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਤਿੰਨੋਂ ਮੁਲਜ਼ਮ ਅਰਸ਼ਦੀਪ ਸਿੰਘ ਬਿੱਲਾ, ਜਗਸੀਰ ਸਿੰਘ ਉਰਫ ਅਜੇ ਤੇ ਡਿਪਟੀ ਸ਼ਰਮਾ ਉਰਫ ਜਾਨੂ ਮੋਗਾ ਦੇ ਰਹਿਣ ਵਾਲੇ ਨੇ। ਇਹਨਾਂ ਦੇ ਵੱਡੇ ਗੈਂਗਸਟਰਾਂ ਨਾਲ ਸੰਬੰਧ ਹੋਣ ਦਾ ਸ਼ੱਕ ਵੀ ਹੈ। ਅਜਿਹੇ ਵਿੱਚ ਪੁਲਿਸ ਨੇ ਤਿੰਨਾਂ ਮੁਲਜ਼ਮਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਹੈ ਤੇ ਇਹਨਾਂ ਕੋਲੋਂ ਬਾਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਤਿੰਨ ਅਸਲੇ ਬਰਾਮਦ ਹੋਏ ਆ Khanna Police ਨੂੰ। ਇਹ ਸਾਡੇ ਇਸ ਸਾਲ ਦੀ ਪਹਿਲੀ ਆਰਮਸ ਐਕਟ ਦੀ ਰਿਕਵਰੀ ਹੈਗੀ ਹੈ। ਇਹਦੇ 'ਚ ਬੇਸਿਕਲੀ ਅਸਲੇ ਰਾਹੀਂ ਇਹਨਾਂ ਨੇ ਲੜਾਈ ਝਗੜਾ ਕਰਨਾ ਸੀਗਾ, ਜਿਹੜੇ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ। ਇਹਦੇ 'ਚ ਸਾਡੀ C I A incharge inspector Aman, anti narcotic cell ਦੇ incharge, anti narcotic cell one ਦੇ ਇੰਚਾਰਜ ਇੰਸਪੈਕਟਰ ਜਗਜੀਵਨ ਸਿੰਘ ਔਰ under the supervision of S P D Pragya Jain madam, ਇਹਨਾਂ ਸਾਰਿਆਂ ਨੇ ਕੋਆਰਡੀਨੇਟਿਡ ਮਿਹਨਤ ਕੀਤੀ ਹੈ ਜੀ, ਜਿਹਦੇ 'ਚ ਸਾਨੂੰ ਇਹ ਸਫਲਤਾ ਮਿਲੀ ਹੈ। ਨੌ ਤਰੀਕ ਨੂੰ ਸਿਟੀ ਖੰਨਾ ਦੇ ਏਰੀਆ ਵਿੱਚ ਫੋਕਲ ਪੁਆਇੰਟ ਖੰਨਾ 'ਚ ਸਾਡੀ ਪੁਲਿਸ ਪਾਰਟੀ ਮੌਜੂਦ ਸੀ, ਜਦੋਂ ਸਾਨੂੰ ਗੋਬਿੰਦਗੜ੍ਹ ਸਾਈਡ ਤੋਂ ਤਿੰਨ ਨੌਜਵਾਨ ਆਉਂਦੇ ਨਜ਼ਰ ਆਏ। ਉਹਨਾਂ ਨੂੰ ਸ਼ੱਕ ਦੇ ਬਿਨਾਂ 'ਤੇ ਰਾਊਂਡ ਰੋਕਿਆ ਗਿਆ ਅਤੇ ਉਹਨਾਂ ਦੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਉਹਨਾਂ ਦੀ ਇੰਟਰੋਡਕਸ਼ਨ, ਤਾਂ ਉਹਨਾਂ ਨੇ ਦੱਸਿਆ, ਇੱਕ ਨੇ ਆਪਣਾ ਨਾਂ ਅਰਸ਼ਦੀਪ ਸਿੰਘ ਉਰਫ ਬਿੱਲਾ, ਰਹਿਣ ਵਾਲਾ ਵਾਸੀ ਜੈ ਸਿੰਘ ਵਾਲਾ, ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦਾ ਦੱਸਿਆ। ਦੂਜਾ ਵਿਅਕਤੀ ਜਗਸੀਰ ਜਗਸੀਰ ਸਿੰਘ ਉਰਫ ਅਜੇ ਉਰਫ ਕਾਟਾ, ਇਹ ਵੀ ਵਾਸੀ ਵਾਸੀ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦਾ। ਔਰ ਤੀਜਾ ਵਿਅਕਤੀ ਦਾ ਨਾਂ ਡਿਪਟੀ ਸ਼ਰਮਾ ਉਰਫ ਜਾਨੂ, ਅਗੇਨ ਵਾਸੀ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੱਸਿਆ। ਇਹਨਾਂ ਦੀ ਜਦੋਂ ਫਿਜ਼ੀਕਲ ਫਰਿਸਕਿੰਗ ਕੀਤੀ ਗਈ, ਚੈਕਿੰਗ ਕੀਤੀ ਗਈ ਤਲਾਸ਼ੀ 'ਚ ਇਹਨਾਂ ਤੋਂ ਜਿਹੜਾ ਅਰਸ਼ਦੀਪ ਹੈ ਉਹਦੇ ਡੱਬ ਵਿੱਚੋਂ ਇੱਕ ਦੇਸੀ ਪਿਸਤਲ ਬੱਤੀ ਬੋਰ ਸਮੇਤ magazine along with one more extra magazine ਮਿਲੀ। ਜਿਹੜਾ ਜਗਸੀ ਜਗਸੀਰ ਸਿੰਘ ਹੈ, ਇਹਦੇ ਪਾਸੋਂ ਵੀ ਇਹਦੀ ਡੱਬ ਚੋਂ ਸਾਨੂੰ ਇੱਕ ਦੇਸੀ ਪਿਸਟਲ ਬੱਤੀ ਬੋਰ ਬਰਾਮਦ ਹੋਈ with magazine, and deputy Sharma ਪਾਸੋਂ ਵੀ ਇੱਦਾਂ ਹੀ ਇੱਕ ਦੇਸੀ ਪਿਸਟਲ ਸਮੇਤ ਮੈਗਜ਼ੀਨ ਬਰਾਮਦ ਹੋਈ। ਇਸ ਇਸ ਬਿਹਾਫ 'ਤੇ ਇਹਨਾਂ ਤਿੰਨਾਂ 'ਤੇ ਮੁਕੱਦਮਾ ਨੰਬਰ ਅੱਠ ਅੰਡਰ ਸੈਕਸ਼ਨ ਪੱਚੀ, ਚੁਰੰਜਾ, ਉਣਾਹਠ ਅਸਲਾ ਐਕਟ ਥਾਣਾ ਸਿਟੀ ਵਨ ਦਰਜ ਕੀਤਾ ਗਿਆ। ਔਰ ਜਦੋਂ ਉਹਨਾਂ ਦੀ ਅਗਲੀ ਤਫਤੀਸ਼ ਕੀਤੀ ਗਈ, ਉਦੋਂ ਇਹ ਪਤਾ ਲੱਗਿਆ ਕਿ ਜਿਹੜੇ ਤਿੰਨੋਂ ਦੋਸ਼ੀ ਹੈ, ਇਹ ਜਿਹੜਾ ਅਸਲਾ ਹੈ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ ਔਰ ਇਹਨਾਂ ਨੇ ਜਿਹੜੀ ਕੋਈ ਪਰਸਨਲ ਰੰਜਿਸ਼ ਸੀਗੀ, ਦੁਸ਼ਮਣੀ, ਉਹਦੇ ਇਹਨਾਂ ਦਾ ਪਲਾਨ ਸੀਗਾ ਲੜਾਈ ਝਗੜੇ 'ਚ ਇਹਨਾਂ ਵੈਪਨਸ ਨੂੰ ਕੋਈ ਨਾ ਕੋਈ ਵੱਡਾ ਅਪਰਾਧ ਕਰਨ 'ਚ ਯੂਜ਼ ਕਰਨਾ ਸੀਗਾ। ਸੋ ਸਾਡੀ ਟੀਮ ਨੇ ਇਹਨਾਂ ਦਾ ਜਿਹੜਾ ਅਗਲਾ crime ਸੀਗਾ ਉਹਨੂੰ ਆਪਣੀ ਮੁਸਤੈਦੀ ਨਾਲ ਪ੍ਰੀਐਮਪਟ ਕੀਤਾ ਔਰ ਅੱਗੇ ਅਸੀਂ ਇਹਨਾਂ ਨੂੰ ਰਿਮਾਂਡ ਲੈ ਕੇ ਚੈੱਕ ਕਰਾਂਗੇ ਕਿ ਇਹਨਾਂ ਦੇ ਹੋਰ ਕੀ ਕੀ ਪਲਾਨ ਸੀਗੇ। ਅਤੇ ਇਹ ਮੈਂ ਦੱਸਣਾ ਚਾਹਾਂਗੀ ਕਿ ਜਿਹੜੇ ਅਰਸ਼ਦੀਪ ਔਰ ਜਗਸੀਰ ਹੈ, ਦੋਨਾਂ ਤੇ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ। ਅਰਸ਼ਦੀਪ ਤੇ ਆਲਰੇਡੀ ਅਰਾਊਂਡ ਸੱਤ ਮੁਕੱਦਮੇ ਦਰਜ ਹੈਗੇ ਲੜਾਈ ਝਗੜੇ ਦੇ, ਲੁੱਟਾਂ ਖੋਹਾਂ ਦੇ, ਅਸਲੇ ਦਾ ਔਰ ਜਿਹੜਾ ਮੋਬਾਈਲ ਜੇਲ੍ਹ 'ਚ ਮੋਬਾਈਲ ਲੈ ਕੇ ਜਾਂਦੇ। ਇਹ ਜ਼ਿਆਦਾ ਇਹਨਾਂ ਦੇ ਪਰਚੇ ਮੋਗਾ ਔਰ ਫਰੀਦਕੋਟ ਜ਼ਿਲ੍ਹਿਆਂ 'ਚ ਹੈਗੇ ਔਰ ਇਹ ਅਰਾਊਂਡ ਇੱਕ ਮਹੀਨੇ ਪਹਿਲਾਂ ਬੇਲ 'ਤੇ ਆਇਆ ਸੀਗਾ ਜੇਲ੍ਹ ਤੋਂ। ਔਰ ਜਿਹੜਾ ਜਗਸੀਰ ਹੈ, ਇਹਦੇ 'ਤੇ ਵੀ ਪਹਿਲਾਂ ਦੋ ਪਰਚੇ ਦਰਜ ਹੈਗੇ ਜੀ ਮੋਗਾ ਜ਼ਿਲ੍ਹੇ 'ਚ, ਇੱਕ ਐਨ ਡੀ ਦਾ ਹੈਗਾ ਔਰ ਇੱਕ ਤਿੰਨ ਸੌ ਦੋ, ਤਿੰਨ ਸੌ ਸੱਤ, ਦੋਨੋਂ ਹੀ ਜ਼ਿਲ੍ਹਾ ਮੋਗਾ ਦੇ ਹੈ। ਤੇ ਜਿਹੜਾ ਡਿਪਟੀ ਸ਼ਰਮਾ ਹੈ, ਇਹਦੇ 'ਤੇ ਪੁਰਾਣੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ। ਸੋ ਕੁੱਲ ਮਿਲਾ ਕੇ ਸਾਨੂੰ ਇਸ ਕੇਸ 'ਚ ਤਿੰਨ ਦੇਸੀ ਪਿਸਟਲ ਬਰਾਮਦ ਹੋਏ ਔਰ ਚਾਰ ਮੈਗਜ਼ੀਨਸ ਬਰਾਮਦ ਹੋਏ।
ਮੈਡਮ
ਮੈਡਮ, ਕਿੰਨੀ ਕੁ ਏਜ ਹੈ ਇਹਨਾਂ ਦੀ?
ਇਹ ਜੀ ਜਿਹੜਾ ਅਰਸ਼ਦੀਪ ਹੈ, ਇਹ ਤੇਈ ਸਾਲ ਦਾ ਹੈ, ਜਗਸੀਰ ਛੱਬੀ ਸਾਲ ਦਾ ਹੈ ਔਰ ਡਿਪਟੀ ਸ਼ਰਮਾ ਚੌਵੀ ਸਾਲ ਦਾ ਹੈ।
ਮੈਡਮ, ਇਹਨਾਂ ਦੇ ਕਿਸੇ ਗੈਂਗਸਟਰ ਨਾਲ ਸੰਬੰਧ ਸਾਹਮਣੇ ਆਇਆ? ਜਿਸ ਤਰ੍ਹਾਂ ਇਹਨਾਂ ਦਾ ਕੋਈ ਪਿਛੋਕੜ ਵੀ ਹੈ, ਸੱਤ ਮੁਕੱਦਮੇ ਦਰਜ ਨੇ ਅਰਸ਼ਦੀਪ ਦੇ ਜੀ।
ਸੀ ਗੈਂਗਸਟਰ ਦਾ ਅਸੀਂ ਰਿਮਾਂਡ 'ਚ ਡੂੰਘਾਈ ਨਾਲ ਦੇਖਾਂਗੇ, ਬਟ ਅਦਰਵਾਈਜ਼ ਇਹ ਵਾਨਬੀ ਕ੍ਰਿਮੀਨਲਸ ਤੇ ਹੈਗੇ ਆ, ਜਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਆ, ਜੋ ਇਹਨਾਂ ਦੀ ਪਲੈਨਿੰਗ ਸੀ ਕਿ ਅਸੀਂ ਮੱਧ ਪ੍ਰਦੇਸ਼ ਤੋਂ ਵੈਪਨ ਅੱਗੇ ਆਪਣੇ ਨਿੱਜੀ ਰੰਜਿਸ਼ 'ਚ ਯੂਜ਼ ਕਰਨੇ ਸੀ ਕਿਸੇ ਨੂੰ ਮਾਰਨ ਲਈ। ਸੋ ਬਾਕੀ ਅਸੀਂ ਪਿਨ ਪੁਆਇੰਟਡਲੀ ਹਲੇ ਨਹੀਂ ਕਨਫਰਮ ਕਰ ਸਕਦੇ।
ਜਿਸ ਤਰ੍ਹਾਂ ਮੱਧ ਪ੍ਰਦੇਸ਼ ਨਾਲ ਦੁਬਾਰਾ ਫਿਰ ਲਿੰਕ ਜੁੜੇ ਨੇ ਜੀ, ਪਹਿਲਾਂ ਵੀ ਤੁਸੀਂ ਉੱਥੋਂ ਕਈ ਫੈਕਟਰੀਆਂ ਫੜੀਆਂ ਨੇ, ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕਾਰਵਾਈ ਹੋਈ ਉੱਥੋਂ ਲੈ ਕੇ ਆਏ ਸੀ ਜੀ?
ਹਾਂਜੀ। ਦੇਖੋ ਜੀ, ਇਹ ਵੀ ਅਗੇਨ ਇਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਿੱਛ ਹੈ, ਪਹਿਲਾਂ ਵੀ ਮੈਂ ਦੱਸਿਆ ਹੈ ਕਿ ਜਿਹੜਾ ਸੋਸ਼ਲ ਮੀਡੀਆ ਤੋਂ ਬੜੀ ਜਲਦੀ ਇਹਨਾਂ ਦਾ ਐਕਸੈਸ ਹੋ ਜਾਂਦਾ ਹੈ, ਇੰਸਟਾਗ੍ਰਾਮ ਵਗੈਰਾ 'ਤੇ ਲੋਕ ਕਰਦੇ ਹੈ, ਤੇ ਅਸੀਂ ਡੂੰਘਾਈ 'ਚ ਦੇਖਦੇ, ਜੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪਿੱਛੇ ਜਾ ਕੇ ਉਹਨੂੰ ਵੀ ਜਿੱਥੋਂ ਸਪਲਾਈ ਕੀਤੀ ਹੈ ਫੜ ਕੇ ਲਿਆਈਏ।
ਤਾਂ ਪਹਿਲਾਂ ਵੀ ਲੋਕਾਂ ਨੂੰ ਕੋਈ ਸਪਲਾਈ ਕਰ ਚੁੱਕੇ ਨੇ ਅਸਲਾ ਜੀ?
ਨਹੀਂ ਜੀ, ਹਾਲੇ ਤੱਕ ਇੱਦਾਂ ਕੁਛ ਨਹੀਂ ਪਤਾ ਲੱਗਿਆ, ਬਟ ਪੁਰਾਣੇ ਕ੍ਰਿਮੀਨਲ ਦੋ ਤਾਂ ਹੈਗੇ ਹੀ ਹੈ, so they were going to use this for some new crime.
Madam, ਇਹ ਪਰਸਨ ਐਜੂਕੇਟਡ ਨੇ ਜਾਂ ਅਨਪੜ੍ਹ ਨੇ?
ਐਜੂਕੇਟਿਡ ਦੇਖੋ, ਇਹ ਹੈ ਤਾਂ ਤਿੰਨੋਂ ਹੀ ਅਨਇੰਪਲੋਇਡ। ਜਿਹੜਾ ਅਰਸ਼ਦੀਪ ਹੈ, ਇਹ ਵੀ ਪਹਿਲਾਂ ਥੋੜ੍ਹੀ ਬਹੁਤ ਪੁੱਛਗਿੱਛ 'ਚ ਪਤਾ ਲੱਗਿਆ ਪੇਂਟਰ ਵਗੈਰਾ ਦਾ ਕੰਮ ਕਰਦਾ ਸੀ। ਜਿਹੜਾ ਜਗਸੀਰ ਹੈ, ਇਹ ਛੇ ਕੁ ਸਾਲ ਪਹਿਲਾਂ ਮਲੇਸ਼ੀਆ ਤੋਂ ਡਿਪੋਰਟ ਹੋਇਆ ਔਰ ਜਿਹੜਾ ਡਿਪਟੀ ਹੈ, ਉਹ ਵੀ ਅਨਇੰਪਲੋਇਡ ਹੈ, ਆਪਣੇ ਘਰਾਂ ਘਰ ਵਾਲਿਆਂ ਦੀ ਇਨਕਮ 'ਤੇ ਹੀ ਇੱਦਾਂ ਦੇ ਕੰਮ ਕਰਦਾ।
ਕੋਈ ਡਰੱਗ ਨਾਲ ਸੰਬੰਧਿਤ ਵੀ ਰਹੇ ਆ ਕੋਈ ਆਈ ਗੱਲ ਜੀ?
ਹਾਂਜੀ, ਡਰੱਗ ਨਾਲ ਹੀ ਜਗਸੀਰ ਸਿੰਘ 'ਤੇ ਐਨ ਡੀ ਪੀ ਐਸ ਦਾ ਪਰਚਾ ਹੈਗਾ ਔਰ ਮਾੜਾ ਮੋਟਾ ਨਸ਼ਾ ਆਪ ਵੀ ਕਰਦਾ।
ਡਰੱਗ ਨਾਲ ਸੰਬੰਧਿਤ ਕੋਈ?
ਕੋਈ ਟਾਰਗੇਟ ਕਿਲਿੰਗ ਵਾਲਾ ਤਾਂ ਨਹੀਂ ਕੇਸ?
ਨਹੀਂ ਜੀ, ਇਹਨਾਂ ਦਾ ਹੁਣ ਤੱਕ ਸਾਨੂੰ ਪਰਸਨਲ ਰਾਈਵਲਰੀ ਦਾ ਆਇਆ, ਕੋਈ ਟਾਰਗੇਟਿਡ ਕਿਲਿੰਗ ਦਾ ਨਹੀਂ ਆਇਆ। ਔਰ ਇਸ ਤੋਂ ਇਲਾਵਾ ਜੀ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਅਸੀਂ ਪਹਿਲੀ ਜਨਵਰੀ ਤੋਂ Khanna Police ਨੇ ਐਕਸ਼ਨ ਅਗੇਂਸਟ ਪੀਓਜ਼ ਅਬਸਕੌਂਡਰ ਸ਼ੁਰੂ ਕੀਤਾ ਹੈ ਤੇ ਔਰ ਹੁਣ ਤੱਕ ਸਾਨੂੰ ਪਿਛਲੇ ਗਿਆਰਾਂ ਦਿਨਾਂ 'ਚ ਅਸੀਂ ਤੇਈ ਜਿਹੜੇ ਅਬਸਕੌਂਡਰਸ ਹੈ ਉਹਨਾਂ ਨੂੰ ਅਰੈਸਟ ਕਰਨ 'ਚ ਸਾਨੂੰ ਸਫਲਤਾ ਮਿਲੀ ਹੈ। I think ਅਸੀਂ ਇੱਦਾਂ ਹੀ ਇਹਨਾਂ ਨੂੰ ਡਿਲੀਟ ਵੀ ਕਰਾਵਾਂਗੇ ਕੁਝ ਪੀਓਜ਼ ਔਰ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਜਿਹੜੇ ਆਪਣੇ ਭਗੌੜੇ ਹੈਗੇ ਉਹਨਾਂ ਨੂੰ, ਅਪਰਾਧੀਆਂ ਨੂੰ ਗ੍ਰਿਫਤਾਰ ਕਰੀਏ।